ਲੋਕਾਂ ਦੇ ਦਿਮਾਗ ਦੇਖੋ ਬਈ, ਕਿਸੇ ਬਾਈ ਨੇ ਸੋਫਾ ਤਿਆਰ ਕਰਵਾਇਆ, ਇਹਦੇ ਉੱਪਰ ਕੱਪੜਾ ਹੀ 35,000 ਦਾ ਲੱਗਿਆ ਹੋਇਆ, ਉੱਪਰ ਸਿਉਣ ਮਾਰੀ ਹੋਈ ਇਹਦੇ ਕਦੇ ਕੱਲੀ ਕੱਲੀ, ਤੇ ਦੁਨੀਆ ਤੇ ਪਹਿਲੀ ਵਾਰ ਜਿਹੜਾ ਡਿਜ਼ਾਈਨ ਆ ਤੁਸੀਂ ਪਹਿਲੀ ਵਾਰ ਦੇਖੋਗੇ। 2 ਲੱਖ ਰੁਪਏ ਕੀਮਤ ਹੈ ਬਾਈ ਇਹਦੀ।
ਹਾਂਜੀ ਹਾਂ ਬਾਈ, ਇਹਦਾ ਮਾਰਕੀਟ ਪ੍ਰਾਈਸ 2 ਲੱਖ ਰੁਪਏ ਹੈ।
ਹਾਂਜੀ, ਮਤਲਬ ਵੀਡੀਓ 'ਚ ਪਹਿਲੀ ਵਾਰ ਆਇਆ ਇਹ ਡਿਜ਼ਾਈਨ ਬਾਈ।
ਤੇ ਹਾਂਜੀ ਹਾਂ, ਇਹ ਡਿਜ਼ਾਈਨ ਆਪਾਂ ਪਹਿਲੀ ਵਾਰ ਲਾਂਚ ਕੀਤਾ ਗਾ ਤੇ ਇਹ ਤੇ ਆਪਾਂ ਆਫ ਸੀਜ਼ਨ ਕਰਕੇ 50% ਦਾ ਆਫ ਦੇਤਾ।
ਹਾਂਜੀ।
ਇਹ ਸੋਫਾ ਆਪਾਂ ਸਿਰਫ ਲੱਖ ਰੁਪਏ ਦੇ ਵਿੱਚ ਦੇ ਰਹੇ ਹਾਂ, ਪੂਰੀਆਂ 9 ਸੀਟਾਂ ਵਾਲਾ ਸੋਫਾ, ਟੇਬਲ ਤੇ ਸ਼ੀਸ਼ਾ ਸਮੇਤ, ਪਰ ਲਿਮਟਿਡ ਟਾਈਮ ਪੀਰੀਅਡ ਵਾਸਤੇ ਆਫਰ ਹੈ।
ਫੁੱਲੀ ਲੱਖ ਦਾ। ਹਾਂਜੀ, ਠੀਕ ਹੈ। ਆਹ ਡਿਜ਼ਾਈਨ ਵੀ ਇਹਦੇ ਨਾਲ ਦੀ ਆ ਗਈ ਬਾਈ।
ਹਾਂ ਬਈ, ਇਹ ਡਿਜ਼ਾਈਨ ਇਹ ਥੋੜੇ ਸਸਤੇ ਨੇ ਬਈ, ਇਹ 90-90 ਹਜ਼ਾਰ ਰੁਪਏ ਦੇ ਨੇ, 9 ਸੀਟਾਂ ਵਿਦ ਟੇਬਲ ਗਲਾਸ।
ਇਹ ਕਿੰਨੇ?
ਇਹ ਇਕੱਲਾ ਸੋਫਾ ਗਾ ਜਿਹੜਾ ਲੱਖ ਰੁਪਏ ਦਾ ਗਾ।
ਨਹੀਂ, ਇਹਦੇ ਨਾਲ ਸੀਸਾ ਨਹੀਂ ਦਿੰਦੇ ਜਿਵੇਂ ਉਹ ਕਾਲਾ ਸੀਸਾ?
ਨਹੀਂ, ਸ਼ੀਸ਼ਾ ਵੀ ਦਵਾਂਗੇ, ਸਾਰਾ ਕੁਝ ਹੀ ਹੋਊਗਾ। ਇਹ 90,000 ਰੁਪਏ ਦੇ ਵਿੱਚ ਹੈ, ਸਾਰੇ ਪੰਜਾਬ 'ਚ ਡਿਲੀਵਰੀ ਫ੍ਰੀ, ਪਰ ਆਹ ਸੋਫਾ 1 ਲੱਖ ਰੁਪਏ ਦਾ ਗਾ।
ਹਾਂਜੀ, ਫਿਰ ਇਹ ਕਿਉਂ ਬਈ ਲੱਖ ਦਾ, ਇਹ ਵੀ 90 ਦਾ ਲਾਓ?
ਬਈ ਤੁਹਾਨੂੰ ਫਰਕ ਕੁਛ ਤਾਂ ਦਿਖ ਹੀ ਰਿਹਾ ਹੋਊਗਾ ਇਹ 'ਚ, ਜਿਵੇਂ ਹੁਣ ਬਾਜੂ ਨੇ, ਬਾਜੂਆਂ ਦੇ ਵਿੱਚ ਐਕਸਟਰਾ ਪਿੱਲੋ ਪਾਏ ਹੋਏ ਨੇ, ਕੁਸ਼ਨਸ ਬਹੁਤ ਹੈਵੀ ਨੇ ਇਹਦੇ।
ਹੂੰ
ਇਹਦੇ ਬਾਕੀ ਤੁਸੀਂ ਕੱਪੜਾ ਦੇਖੋ, ਕੱਪੜਾ ਬਹੁਤ ਜ਼ਿਆਦਾ ਸੁਪੀਰੀਅਰ ਲੱਗਿਆ ਹੋਇਆ ਉਹਦੇ ਨਾਲੋਂ, ਤੇ ਬਾਕੀ ਚੀਜ਼ ਜਿਹੜੀ ਮੂੰਹੋਂ ਬੋਲਦੀ ਹੈ।
ਹੂੰ ਹੂੰ ਬਈ ਚੀਜ਼ ਤਾਂ ਵਧੀਆ, ਪਰ ਮੰਨੀਏ ਤਾਂ ਜੇ ਇਹਨੂੰ ਉਸੇ ਰੇਟ ਦੇ ਵਿੱਚ ਦੇ ਦੋ।
ਬਈ ਉਸੇ ਰੇਟ ਦੇ ਵਿੱਚ ਕਿਵੇਂ ਦੇ ਦਾਂਗੇ? ਚੀਜ਼ਾਂ ਦਾ ਤੁਸੀਂ ਦੇਖਿਆ ਉਸ ਚੀਜ਼ਾਂ ਦਾ ਕਿੰਨਾ ਵਾਧਾ ਹੋ ਗਿਆ, ਉਸੇ ਰੇਟ ਦੇ ਵਿੱਚ ਤਾਂ ਨਹੀਂ ਬਈ ਪੋਸੀਬਲ ਹੋਣਾ।
ਨਹੀਂ, ਚੀਜ਼ਾਂ ਦਾ ਮੰਨਦੇ ਆ ਬਈ, ਫਿਰ ਮੇਰਾ ਵੀ ਫਾਇਦਾ ਹੋਵੇ ਵੀਡੀਓ ਪਾਈ ਦਾ, ਤੁਹਾਡਾ ਵੀ ਫਾਇਦਾ ਹੋਵੇ। ਤੁਹਾਨੂੰ ਆਪਾਂ ਜਮਾਂ ਥੱਲੇ ਵੀ ਨਹੀਂ ਲੈ ਕੇ ਗਏ, 90,000 ਹੀ ਕਿਹਾ ਬਾਈ।
ਚਲੋ ਮੰਨ ਲਾਂਗੇ ਤੁਹਾਡੀ, ਕੋਈ ਗੱਲ ਨਹੀਂ, 90,000 ਰੁਪਏ ਦੇ ਦਾਂਗੇ, ਪਰ ਹੋਊ ਸਿਰਫ ਇੱਕ ਮਹੀਨੇ ਵਾਸਤੇ।
ਹਾਂਜੀ।
ਜਿਹੜਾ ਵੀ ਕਸਟਮਰ ਕੋਈ 1000 ਰੁਪਏ ਐਡਵਾਂਸ ਪਾ ਕੇ ਆਪਾਂ ਨੂੰ ਬੁਕਿੰਗ ਕਰ ਦੂਗਾ ਜਾਂ ਕੋਈ ਡਿਲੀਵਰੀ ਕਰਾ ਲੂ, ਜਾਂ ਕਿਸੇ ਨੇ ਬਾਅਦ ਚੋਂ ਡਿਲੀਵਰੀ ਕਰਵਾਉਣੀ ਹੈ, ਤਾਂ ਆਪਾਂ 90,000 ਰੁਪਏ ਦੇ ਵਿੱਚ ਹੀ ਦੇ ਦਾਂਗੇ ਤੇ ਸਾਰੇ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ, ਪਰ ਹਾਂ ਹੋਊ ਇੱਕ ਮਹੀਨੇ ਵਾਸਤੇ।
ਹੂੰ ਹੂੰ ਹਾਂਜੀ। ਹੂੰ।